ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਵਿਚਾਰ ਦਾ ਵਿਸ਼ਾ ਹੈ GIANI DITT SINGH JI ਦੇ ਨੀਤੀ ਬਚਨ, ਕਿਉਂਕਿ ਪੁਰਾਤਨ ਸਮੇਂ ਤੋਂ ਅਸੀਂ ਬਹੁਤ ਪੁਰਾਣੇ ਸਰੋਤ ਗ੍ਰੰਥਾਂ ਚੋਂ ਜਿਵੇਂ ਨੀਤੀ ਸ਼ਾਸਤਰ ਪੜ੍ਹਦੇ ਹਾਂ ਔਰ ਉਹਦੇ ਨਾਲ ਖਲੀਲ ਜੁਬਰਾਨ ਦੀਆਂ ਕਹਾਣੀਆਂ ਤੇ ਪੰਚਤੰਤਰ ਦੀਆਂ ਕਥਾਵਾਂ, ਇਸੇ ਤਰ੍ਹਾਂ ਬਹੁਤ ਸਾਰਾ ਸਾਡਾ ਉਹ ਅਮੀਰ ਸਾਹਿਤ ਹੈ ਜਿਹੜਾ ਸੀਨਾ ਬਸੀਨਾ ਸਾਡੇ ਤੱਕ ਆਇਆ। ਸਿੰਘ ਸਭਾ ਲਹਿਰ ਦੇ ਵੇਲੇ GIANI DITT SINGH ji ਹੋਰਾਂ ਨੇ ਇੱਕ ਲੜੀਵਾਰ ਕਾਲਮ ਵੀ ਲਿਖਦੇ ਹੁੰਦੇ ਸਨ, ਨੀਤੀ ਬਚਨ। ਇਹ ਖਾਲਸਾ ਅਖਬਾਰ ਲਾਹੌਰ ਵਿੱਚ 1898-99 ਚ ਛਪਦਾ ਹੁੰਦਾ ਸੀ। ਇਹ ਤਿੰਨ ਸਿਰਲੇਖਾਂ ਹੇਠ ਵੀ ਛੋਟੀ ਛੋਟੀ ਪੁਸਤਕ ਛਪੀ ਹੈ, ਨੀਤੀ ਬਚਨ, ਨੀਤੀ ਪ੍ਰਕਾਸ਼, ਨੀਤੀ ਗੁਲਦਸਤਾ। ਇਹਦੇ ਵਿੱਚ ਇਹ ਵੀ ਇੱਕ ਪੜ੍ਹਨ ਨੂੰ ਮਿਲਿਆ ਕਿ ਜਦੋਂ ਕਿਸੇ ਭਲੇ ਪੁਰਸ਼ ਦੀ ਸ਼ਰਧਾਂਜਲੀ ਸਮਾਰੋਹ ਹੁੰਦਾ ਸੀ ਤੇ ਕੁਝ ਨੀਤੀ ਬਚਨ ਜਿਹੜੇ ਆ ਇਕੱਤਰਿਤ ਕਰਕੇ ਸੰਗਤ ਨੂੰ ਵੀ ਵੰਡੇ ਜਾਂਦੇ ਰਹੇ ਨੇ। ਇਹ ਵੀ ਸਾਡੇ ਸਿੰਘ ਸਭਾ ਲਹਿਰ ਦੇ ਇਤਿਹਾਸ ਵਿੱਚ ਹੈ। ਤਾਂ GIANI DITT SINGH ji ਹੋਰਾਂ ਨੇ ਤਕਰੀਬਨ ਇਹ 175 ਦੇ ਕਰੀਬ ਜਿਹੜੇ ਦੋਹਰੇ ਨੇ ਨੀਤੀ ਬਚਨ ਦੇ ਵਿੱਚ, ਤਾਂ ਇਹਦੇ ਵਿੱਚ ਰਾਜ ਸਤਾ ਨਾਲ ਤੇ ਵੱਖਰੇ ਨੇ, ਪਰ ਇੱਕ ਹੈ ਕਿ ਬੁਰਾ ਪੁਰਖ ਕੀ ਹੁੰਦਾ ਤੇ ਭਲਾ ਪੁਰਖ ਕੀ ਹੁੰਦਾ। ਅਸਲ ਇਹਦਾ ਮਿਸ਼ਨ ਇਹ ਸੀਗਾ ਕਿ ਜਿਹੜਾ ਦੁਰਜਨ ਹੈ, ਜਿਹੜਾ ਭੈੜੀ ਮੱਤ ਵਾਲਾ ਕੋਈ ਆਦਮੀ ਹੈ, ਉਹਨੂੰ ਸੁਰਜਨ ਦੇਵਤਿਆਂ ਵਰਗੀ ਬਿਰਤੀ ਵਰਗਾ ਕਿਵੇਂ ਬਣ ਸਕਦਾ। ਇਹ ਸਾਰੀ ਫਿਲਾਸਫੀ ਜਿਹੜੀ ਹੈ ਬੰਦੇ ਦੀ ਵਿਚਾਰ ਸ਼ਕਤੀ ਨਾਲ ਸੰਬੰਧਿਤ ਹੈ, ਉਹਦੀ ਮਾਨਸਿਕਤਾ ਨਾਲ ਸੰਬੰਧਿਤ ਹੈ ਕਿ ਦੁਰਜਨ ਕਿਹੋ ਜਿਹੇ ਹੁੰਦੇ ਆ ਤੇ ਸੁਰਜਨ ਭਲੇ ਪੁਰਖ ਕਿਹੋ ਜਿਹੇ ਹੁੰਦੇ ਆ। ਕੁਝ ਦੋਹਰੇ ਅਸੀਂ ਜਿਹੜੇ ਦੁਰਜਨ ਬਾਰੇ ਹੈ ਕਿ ਜਿਨ੍ਹਾਂ ਦੀ ਬੁਰੀ ਨੀਤ ਹੁੰਦੀ ਹੈ, ਤਾਂ ਉਹਦੇ ਬਾਰੇ ਇਹ ਗਿਆਨੀ ਜੀ ਹੋਰਾਂ ਲਿਖਿਆ ਕਿ ਗੜਾ ਗਿਰੇ ਗਿਰ ਆਪ ਵੀ ਖੇਤੀ ਕਰੇ ਵਿਨਾਸ਼, ਤਿਉ ਦੁਰਜਨ ਦੁੱਖ ਔਰ ਦੇ ਕਰੇ ਆਪ ਪਤਨਾਸ। ਕਹਿੰਦੇ ਜਿਵੇਂ ਗੜਾ ਜਦੋਂ ਗਿਰਦਾ ਨਾ, ਜਿੱਥੇ ਆਪ ਖੁਰ ਜਾਂਦਾ, ਖਤਮ ਹੋ ਜਾਂਦਾ, ਖੇਤੀ ਦਾ ਵਿਨਾਸ਼ ਵੀ ਕਰ ਦਿੰਦਾ। ਇਸੇ ਤਰ੍ਹਾਂ ਜਿਹੜੇ ਭੈੜੇ ਜਨ ਹੁੰਦੇ ਆ, ਉਹ ਲੋਕਾਂ ਨੂੰ ਦੁੱਖ ਦੇ ਕੇ ਆਪਣੀ ਪੱਤ ਦਾ, ਆਪਣੀ ਇੱਜ਼ਤ ਦਾ ਨਾਸ਼ ਵੀ ਕਰ ਲੈਂਦੇ ਨੇ। ਇਸ ਤਰ੍ਹਾਂ ਫਿਰ ਉਹਨਾਂ ਨੇ ਇੱਕ ਹੋਰ ਪ੍ਰਕਰਨ ਲੈ ਲਿਆ ਕਿ ਜਿਹੜਾ ਦੁਸ਼ਟ ਕੋਕਰੂ ਦੋਹਨ ਮੈਂ ਸਮ ਲੱਖਣ ਲੱਖ ਲੇਹੋ, ਰੀਝੇ ਅਰ ਭੀਜੇ ਨਹੀਂ ਦੇਵੋ ਅਗਨ ਸਨੇਹੋ। ਕਹਿੰਦੇ ਦੁਸ਼ਟ ਪੁਰਖ ਵਿੱਚ ਤੇ ਕੋਕਰੂ ਵਿੱਚ, ਕੋਕਰੂ ਨੂੰ ਕੋਕੜੂ ਸ਼ਬਦ ਵੀ ਆਉਂਦਾ ਹੈ ਤੇ ਕੁੜਕੜੂ ਸ਼ਬਦ ਵੀ ਆਉਂਦਾ ਹੈ ਕਿ ਦਾਲ ਦੇ ਵਿੱਚ ਰਿੱਝਦਾ ਤੇ ਬਰਾਬਰ ਹੈ, ਪਰ ਦੁਰਜਨ ਜਿਹੜਾ ਇਸ ਤਰ੍ਹਾਂ ਦਾ ਹੁੰਦਾ ਕਿ ਜਿਵੇਂ ਦਾਲ ਦੇ ਵਿੱਚ ਕੋਕਰੂ ਜਿਹੜਾ ਹਮੇਸ਼ਾ ਸਖਤ ਦਾ ਸਖਤ ਹੀ ਰਹਿੰਦਾ, ਜਿੰਨੀ ਮਰਜ਼ੀ ਉਹਨੂੰ ਰਿੱਝਦਾ ਵੀ ਹੈ ਪਰ ਉਹ ਭਿੱਜਦਾ ਨਹੀਂ। ਕਹਿੰਦੇ ਬੁਰੇ ਮਨੁੱਖ ਦੀ ਜਿਹੜਾ ਸੁਭਾਅ ਹੈ ਉਹ ਇਸ ਤਰ੍ਹਾਂ ਦਾ ਹੀ ਬਣਿਆ ਹੁੰਦਾ ਹੈ ਜਿਵੇਂ ਦਾਲ ਦੇ ਵਿੱਚ ਕੋਕਰੂ ਦਾ ਹੁੰਦਾ ਹੈ। ਫਿਰ ਉਹਨਾਂ ਨੇ ਇੱਕ ਉਦਾਹਰਨ ਹੋਰ ਦਿੱਤੀ ਕਿ ਜਿਵੇਂ ਗਿਰਝ ਹੈ, ਇਹ ਬਹੁਤ ਉੱਚੀ ਉੱਡਦੀ ਹੈ, ਗੀਧ ਜਿਵੇਂ ਉੱਡ ਗਗਨ ਮੈਂ ਉੱਚੀ ਦ੍ਰਿਸ਼ਟ ਦਿਹਾਰ, ਮੁਰਦਰ ਪਸ ਭਖਣ ਕਰੇ। ਮੁਰਦੇ ਪਸ਼ੂਆਂ ਦਾ ਉਹਦੀ ਖੁਰਾਕ ਬਣ ਜਾਂਦੀਆਂ, ਦੁਰਜਨ ਦੋਖ ਵਿਹਾਰ। ਕਹਿੰਦੇ ਜਿਵੇਂ ਗਿਰਝ ਅਸਮਾਨਾਂ ਵਿੱਚ ਉੱਚੀ ਉੱਡ ਕੇ ਵੀ ਉਹ ਲੱਗਦਾ ਕਿ ਇਹਦੀ ਦ੍ਰਿਸ਼ਟੀ ਸ਼ਾਇਦ ਬਹੁਤ ਚੰਗੀ ਹੋਏਗੀ, ਪਰ ਉਹ ਮੁਰਦੇ ਪਸ ਭਖਣ ਕਰੇ, ਉਹ ਮੁਰਦਾਰ ਲੱਭਦੀ ਹੈ। ਇਸ ਤਰ੍ਹਾਂ ਹੀ ਕਹਿੰਦੇ ਦੁਰਜਨ ਦਾ ਸੁਭਾਅ ਹੁੰਦਾ ਕਿ ਉਹਨੂੰ ਸਮਾਜ ਵਿੱਚ ਕੁਝ ਵੀ ਚੰਗਾ ਨਜ਼ਰ ਨਹੀਂ ਆਉਂਦਾ, ਹਮੇਸ਼ਾ ਉਹ ਬੁਰਾਈ ਤੇ ਮੁਰਦਾਰ ਵੱਲ ਹੀ ਜਾਂਦਾ ਹੈ। ਇਹ ਅੱਜ ਸਾਡੇ ਸਿੱਖ ਪੰਥ ਦੇ ਵਿੱਚ ਵੀ ਇਸ ਤਰ੍ਹਾਂ ਦੇ ਦੋ ਚਾਰ ਭੱਦਰ ਪੁਰਸ਼ ਲੱਗੇ ਹੋਏ ਨੇ ਮੀਡੀਆ ਦੇ ਉੱਤੇ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਪੰਥ ਨੂੰ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਫਿਲਾਸਫੀ ਨੂੰ, ਸਾਡੇ ਸਮੂਹ ਧਾਰਮਿਕ ਸਥਾਨਾਂ, ਯੋਧਿਆਂ ਬਹਾਦਰਾਂ ਦੇ ਪ੍ਰਤੀ ਕਈ ਵਾਰੀ ਆਮ ਬੰਦੇ ਨੂੰ ਲੱਗਦਾ ਕਿ ਸ਼ਾਇਦ ਚੰਗੀ ਗੱਲ ਕਰਨਗੇ, ਪਰ ਉਹਨਾਂ ਦੇ ਮੂੰਹ ਚੋਂ ਚੰਗੀ ਗੱਲ ਨਿਕਲਦੀ ਹੀ ਨਹੀਂ, ਕਿਉਂਕਿ ਉਹ ਗਿਰਝ ਵਾਂਗੂ ਮੁਰਦਾਰ ਲੱਭਦੇ ਨੇ, ਜਾਂ ਉਹਨਾਂ ਦੇ ਸੁਭਾਅ ਦਾ ਹਿੱਸਾ ਹੈ ਕਿ ਉਹਨਾਂ ਨੇ ਬੁਰੇ ਪਾਸੇ ਹੀ ਜਾਣਾ ਹੈ। ਪਰ ਹੁਣ ਦੁਰਜਨ ਨੂੰ ਸੁਰਜਨ ਕਿਵੇਂ ਕੀਤਾ ਜਾਵੇ, ਜਾਂ ਉਹ ਸੁਰਜਨ ਦੀ ਵਡਿਆਈ ਕੀ ਹੈ ਸਮਾਜ ਦੇ ਵਿੱਚ, ਜਾਂ ਸੁਜਨ ਪੁਰਖ ਲਿਖਿਆ ਹੈ, ਜਿਹੜੇ ਭਲੇ ਪੁਰਖ ਨੇ ਉਹਨਾਂ ਦਾ ਸਮਾਜ ਵਿੱਚ ਕਿਸ ਤਰ੍ਹਾਂ ਦੀ ਦੇਣ ਹੁੰਦੀ ਹੈ, ਉਹਨਾਂ ਦੀ ਦੇਣ ਦੀ ਪ੍ਰਾਪਤੀ ਕੀ ਹੁੰਦੀ ਹੈ ਤੇ ਉਹਨਾਂ ਦੀ ਮਹਿਮਾ ਕਿਵੇਂ ਸਮਾਜ ਦੇ ਵਿੱਚ ਹੁੰਦੀ ਹੈ। ਤਾਂ ਫਿਰ ਜਿਹੜੇ ਭਲੇ ਪੁਰਖ ਜ਼ਿੰਦਗੀ ਦੇ ਵਿੱਚ ਕਿਵੇਂ ਘਾਲਣਾ ਘਾਲਦੇ ਨੇ, ਪਹਿਲਾਂ ਉਹਨਾਂ ਨੇ ਨੀਤੀ ਬਚਨ ਵਿੱਚ ਸੋਨੇ ਨਾਲ ਤੁਲਨਾ ਦਿੱਤੀ ਹੈ। ਜਿਉ ਸੋਨਾ ਤਨ ਦੁੱਖ ਸਹੇ ਪਰ ਸੋਭਾ ਦੇ ਮਾਨ, ਤਿਉ ਸੁਜਨ ਤਨ ਖੇਦ ਲੈ ਦੇਵਤ ਹੈ ਸੁਖ ਮਾਨ। ਕਹਿੰਦੇ ਸੋਨਾ ਕਠਾਲੀ ਵਿੱਚ ਤਪਦਾ ਹੈ, ਇਹ ਸਾਰੇ ਦੁੱਖ ਸਹਿ ਕੇ ਉਹਦੀ ਕਿਸੇ ਨੂੰ ਸੋਭਾ ਮਿਲਦੀ ਹੈ, ਜਦੋਂ ਗਹਿਣੇ ਬਣਦੇ ਆ ਵਡਿਆਈ ਮਿਲਦੀ ਹੈ। ਇਵੇਂ ਜਿਹੜੇ ਸੁਜਨ ਪੁਰਖ ਹੁੰਦੇ ਆ ਇਹ ਆਪਣੇ ਤਨ ਦੇ ਉੱਤੇ ਦੁੱਖ ਸਹਿੰਦੇ ਨੇ ਤੇ ਸਮਾਜ ਨੂੰ ਸੁੱਖ ਦਿੰਦੇ ਨੇ। ਫਿਰ ਉਹਨਾਂ ਨੇ ਦੂਜੀ ਉਦਾਹਰਨ ਦਿੱਤੀ ਸੂਰਜ ਦੀ। ਕਹਿੰਦੇ ਜਿਉਂ ਸੂਰਜ ਜਿਤਨੋ ਤਪੈ ਤਿਤਨੋ ਵਰਸੈ ਮੇਹ, ਤਿਉ ਸੁਜਨ ਜਨ ਦੁੱਖ ਸਹੇ ਦੇਵਤ ਸੁਖ ਸਨੇਹ। ਕਹਿੰਦੇ ਸੂਰਜ ਜਿੰਨਾ ਤਪਦਾ ਨਾ, ਉਹਦੇ ਵਾਸ਼ਪੀਕਰਨ ਨਾਲ ਓਨੀ ਹੀ ਵਰਖਾ ਜ਼ਿਆਦਾ ਹੁੰਦੀ ਹੈ। ਇਵੇਂ ਭਾਈ ਜਿਹੜੇ ਭਲੇ ਪੁਰਖ ਹੁੰਦੇ ਆ ਨਾ, ਕਈ ਵਾਰੀ ਸਮਾਜ ਨੂੰ ਸਮਝ ਵੀ ਨਹੀਂ ਆਉਂਦੀ, ਜਿਵੇਂ ਅਸੀਂ ਸੂਰਜ ਦੀ ਗਰਮੀ ਤੋਂ ਕਈ ਵਾਰੀ ਘਬਰਾਉਂਦੇ ਵੀ ਹਾਂ ਤੇ ਉਲਾਂਭੇ ਵੀ ਦਿੰਦੇ ਹਾਂ, ਪਰ ਉਹਨਾਂ ਦੀ ਘਾਲਣਾ ਇਹੋ ਜਿਹੀ ਹੁੰਦੀ ਹੈ ਕਿ ਜਿਵੇਂ ਸੂਰਜ ਦੇ ਜ਼ਿਆਦਾ ਤਪਣ ਨਾਲ ਮੀਂਹ ਜ਼ਿਆਦਾ ਪੈਂਦਾ ਹੈ ਨੀਤੀ ਬਚਨ ਅਨੁਸਾਰ, ਤਾਂ ਇਸੇ ਤਰ੍ਹਾਂ ਜਿਹੜੇ ਭਲੇ ਪੁਰਖ ਹੈ ਸਮਾਜ ਵਿੱਚ ਇਸ ਤਰ੍ਹਾਂ ਹੀ ਤਨ ਤੇ ਦੁੱਖ ਵੀ ਸਹਿੰਦੇ ਨੇ, ਤਪਸ਼ ਵੀ ਸਹਿੰਦੇ ਨੇ, ਪਰ ਉਹ ਸਮਾਜ ਦੀ ਭਲਾਈ ਵਾਸਤੇ ਹੁੰਦੇ ਨੇ। ਔਰ ਇਹ ਸਾਡੇ ਸਾਹਮਣੇ ਉਦਾਹਰਨ ਹੈ ਕਿ ਜਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਅਸੀਂ ਰੋਜ਼ਾਨਾ ਅਰਦਾਸ ਵਿੱਚ ਵਾਹਿਗੁਰੂ ਦਾ ਜਾਪ ਕਰਦੇ ਹਾਂ, ਉਹਨਾਂ ਨੂੰ ਰੋਜ਼ਾਨਾ ਯਾਦ ਕਰਦੇ ਆ, ਤਾਂ ਉਹਨਾਂ ਨੇ ਸੂਰਜ ਵਾਂਗਣ ਤਪ ਕੇ, ਉਹਨਾਂ ਨੇ ਸੋਨੇ ਵਾਂਗਣ ਕਠਾਲੀ 'ਚ ਪੈ ਕੇ ਗੁਰੂ ਗ੍ਰੰਥ, ਗੁਰੂ ਪੰਥ ਨੂੰ ਮਾਣ ਵਡਿਆਈ ਦਿੱਤੀ ਔਰ ਜੁਗਾਂ ਜੁਗੰਤਰਾਂ ਤੱਕ ਅਸੀਂ ਉਹਨਾਂ ਦੀ ਸ਼ੋਭਾ ਗਾਉਂਦੇ ਹੀ ਰਵਾਂਗੇ, ਜਿਹੜਾ ਗੁਰੂ ਦਾ ਨਾਦੀ ਪਰਿਵਾਰ ਹੈ। ਫਿਰ ਇੱਕ ਉਦਾਹਰਨ ਦਿੱਤੀ ਕਿ ਜਿਵੇਂ ਬਿਰਖ ਜਿਹੜਾ ਹੈ, ਆਪਣੇ ਸਿਰ ਤੇ ਧੁੱਪ ਸਹਿੰਦਾ ਹੈ, ਆਪਣੇ ਸਿਰ ਪਰ ਧੂਪ ਸਹਿ ਬਿਰਖ ਔਰ ਸੁਖ ਦੇਤ, ਤਿਉ ਤਨ ਪਰ ਦੁੱਖ ਕੋਟ ਲੈ ਸੁਜਨ ਔਰ ਸੁਖ ਹੇਤ। ਕਹਿੰਦੇ ਜਿਹੜਾ ਬਿਰਖ ਆ ਨਾ, ਇਹ ਆਪਣੇ ਉੱਤੇ ਧੁੱਪਾਂ ਸਹਿ ਕੇ ਦੂਜਿਆਂ ਨੂੰ ਛਾਂ ਦਿੰਦਾ ਹੈ। ਇਹਦੇ ਵਿੱਚ ਵੀ ਇੱਕ ਪ੍ਰਸ਼ਨ ਹੈ ਕਿ ਅਸੀਂ ਛੋਟਾ ਲਾਉਂਦੇ ਹਾਂ, ਬੂਟਾ ਹੁੰਦਾ, ਬੂਟਾ ਜਵਾਨ ਹੁੰਦਾ ਤੇ ਰੁੱਖ ਹੁੰਦਾ। ਰੁੱਖ ਜਦ ਬਿਰਧ ਹੁੰਦਾ, ਵੱਡਾ ਹੁੰਦਾ, ਉਹਨੂੰ ਅਸੀਂ ਬਿਰਖ ਕਹਿੰਦੇ ਹਾਂ। ਤਾਂ ਬਿਰਖ ਦੀ ਉਮਰ ਬਹੁਤ ਲੰਬੇਰੀ ਵੀ ਹੁੰਦੀ ਹੈ। ਤਾਂ ਬਿਰਖ ਸੈਂਕੜੇ ਸਾਲ ਵੀ ਆਪਣੇ ਤਨ ਦੇ ਉੱਤੇ ਧੁੱਪ ਸਹਿ ਕੇ ਸਮਾਜ ਨੂੰ ਛਾਂ ਦਿੰਦਾ ਹੈ। ਤਿਉ ਤਨ ਪਰ ਦੁੱਖ ਕੋਟ ਲੈ, ਇਸ ਤਰ੍ਹਾਂ ਹੀ ਆਪਣੇ ਸਰੀਰ ਦੇ ਉੱਤੇ ਕਰੋੜਾਂ ਦੁੱਖ ਸਹਿ ਕੇ ਵੀ ਜਿਹੜੇ ਸੁਜਨ ਪੁਰਖ ਨੇ, ਉਹ ਦੂਜਿਆਂ ਨੂੰ ਛਾਂ ਦਿੰਦੇ ਨੇ, ਵਡਿਆਈ ਦਿੰਦੇ ਨੇ, ਉਹਨਾਂ ਦੇ ਦੁੱਖਾਂ ਨੂੰ ਆਪ ਸਹਿ ਲੈਂਦੇ ਨੇ। ਇਹ ਜਿਹੜੀ ਸੁਰਜਨ ਦੀ ਉਦਾਹਰਨ ਦਿੱਤੀ ਹੈ, ਕਿਉਂਕਿ ਸੁਰ ਅਸੀਂ ਦੇਵਤੇ ਨੂੰ ਕਹਿੰਦੇ ਆ, ਤੇ ਜਿਹੜੀ ਦੇਵਤੇ ਵਰਗਾ ਮਨੁੱਖ ਤੇ ਉਹਦੀ ਵਡਿਆਈ ਕੀ ਹੁੰਦੀ ਆ ਤੇ ਉਹਦੀ ਕਰਨੀ ਕੀ ਹੁੰਦੀ ਆ, ਇਹ ਸਾਡਾ ਇੱਕ ਬਹੁਤ ਹੀ ਜਿਹੜਾ ਅਮੀਰ ਸਾਹਿਤ ਹੈ ਕਿ ਜਿਹੜਾ ਸਾਡੇ ਸਮਾਜ ਨੂੰ ਬੁਰੇ ਕਰਮਾਂ ਤੋਂ ਰੋਕ ਕੇ ਜਾਂ ਬੁਰੇ ਪੁਰਖਾਂ ਨੂੰ ਇਹ ਇਸ ਤਰ੍ਹਾਂ ਦੀ ਮੱਤ ਦਿੰਦਾ ਕਿ ਭਾਈ ਸਮਾਜ ਵਿੱਚ ਵਡਿਆਈ ਉਹਨਾਂ ਦੀ ਹੁੰਦੀ ਆ, ਮਾਣ ਉਹਨਾਂ ਨੂੰ ਮਿਲਦਾ ਹੈ ਜਿਨ੍ਹਾਂ ਨੇ ਸੋਨੇ ਵਾਕਣ ਕਠਾਲੀ 'ਚ ਪੈ ਕੇ ਦੁੱਖ ਸਹਿ ਕੇ ਵੀ ਆਪਣੀ ਕੌਮ ਨੂੰ, ਆਪਣੇ ਧਰਮੀ ਵਾਰਸਾਂ ਨੂੰ, ਆਪਣੇ ਸਮਾਜ ਨੂੰ ਵਡਿਆਈ ਦਿੱਤੀ ਹੈ, ਜਾਂ ਸੂਰਜ ਵਾਂਗੂ ਤਪ ਕੇ ਵੀ ਜਿਨ੍ਹਾਂ ਨੇ ਸਾਨੂੰ ਠੰਡਕ ਰੂਪ ਵਿੱਚ ਦਿੱਤੀ ਹੈ, ਜਾਂ ਜਿਨ੍ਹਾਂ ਨੇ ਬਿਰਖ ਵਾਕਣ ਸਿਰ ਤੇ ਧੁੱਪ ਸਹਿ ਕੇ ਵੀ ਆਪਣੇ ਵਾਰਸਾਂ ਨੂੰ ਛਾਵਾਂ ਕੀਤੀਆਂ ਨੇ। ਤਾਂ ਔਰ ਇਹ ਜਿਹੜਾ ਅਮੀਰ ਸਾਹਿਤ ਹੈ, ਜਿਹੜਾ ਸਾਡੇ ਲਈ ਇਹ ਮਾਣ ਕਰਨ ਯੋਗ ਹੈ ਔਰ ਸਾਡੇ ਸਮੂਹ ਸਮਾਜ ਲਈ ਇੱਕ ਬਹੁਤ ਵੱਡੀ ਪ੍ਰੇਰਕ ਸ਼ਕਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।